ਨਵੀਂ ਹੈ ਬਿਲਕੁਲ।
ਸਕਾਰਪੀਓ ਨਵੀਂ ਸਕਾਰਪੀਓ ਦਾ ਤੁਸੀਂ ਹਾਲਾਤ ਦੇਖ ਸਕਦੇ ਹੋ। ਆਮ ਡਰਾਈਵਰ ਸੀਟ ਰੀਅਰ ਫਰੰਟ।
ਹਾਂਜੀ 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 ਉਹ ਤਾਂ ਗਲੀ ਹੋਣੀ ਸੀਗੀ।
ਸੜਕ ਤੇ ਮਾਰ ਮਾਰੀ ਜਾਨਣ ਯਾਰ।
ਲੱਗਦਾ ਰਾ ਪੈਸਾ ਟਾਈਪ
ਹੁਣ ਪ੍ਰੋਪਰ ਨਹੀਂ ਪਤਾ ਵੀ ਹੈ ਸਾਲਾ ਆ ਨਟ ਨੁਟ ਜੇ।
ਉਹੀ ਆ।
ਹੈ ਮੁਲਾਜ਼ਮ ਜੋ ਡਿਊਟੀ ਤੇ ਆ ਆਹ ਲਓ ਜੀ, ਆ ਆ ਬਰਾਮਦ ਹੋਇਆ ਵਿੱਚੋਂ।
ਇੱਕ ਮਿੰਟ ਐਂ ਰੱਖ ਯਾਰ, ਪਿਆ ਰਹਿਣ ਦੇ, ਪਿਆ ਰਹਿਣ ਦੇ, ਪਿਆ ਰਹਿਣ ਦੇ। ਛੇੜ ਨਾ ਪੁੱਤ।
ਆ ਦੋ ਮੈਗਜ਼ੀਨ ਤੇ ਇੱਕ ਆਹ ਉਹਦਾ ਮਤਲਬ ਹੈਗਾ ਵਾ ਘੜੀ ਚੱਕ ਲੈ ਜੀ।
ਵੀਰੇ, ਪਤਾ ਲੱਗਾ ਬੰਦਾ ਕਿੱਥੋਂ ਦਾ ਸੀਗਾ?
ਆਹ ਦੇ ਇੱਥੋਂ ਦਾ ਹੀ ਹੈ ਵੀਰੇ।
ਕੋਠਿਆਂ ਦਾ ਹੀ ਹੈ, ਕੋਈ ਸ਼ੇਰ ਜੰਗ ਦਾ ਹੀ?
ਹਾਂ ਹਾਂ।
ਇਹ ਕੀ ਚੀਜ਼ ਜਿਹੜੀ ਬਰਾਮਦ ਹੋਈ ਵਿੱਚ, ਕੀ ਕੀ ਬਰਾਮਦ ਹੋਇਆ ਇਹ ਗੱਡੀ ਦੇ ਵਿੱਚੋਂ?
ਵੀਰੇ, ਇਹਦਾ ਲਾਇਸੈਂਸੀ ਦਾ ਰਿਵਾਲਵਰ ਆ।
ਇਹ ਜਿਹੜਾ ਪਿਘਲ ਗਿਆ ਇਹ?
ਹਾਂ ਵੀਰੇ ਪਿਘਲ ਅੱਗ ਦੇ ਨਾਲ ਵੀਰੇ।
ਅੱਗ ਦੇ ਨਾਲ ਪਿਘਲ ਗਿਆ ਇਹ? ਇਹ ਕੀ ਮੈਗਜ਼ੀਨ ਹੈ ਵਿੱਚ ਇਹਦੇ ਜਿਹੜੇ ਹੱਥ
ਹਾਂ ਹਾਂ ਵੀਰੇ, ਮੈਗਜ਼ੀਨ।
ਤੇ ਬੰਦਾ ਕਿੱਥੇ ਆ ਜਿਹੜਾ ਜਿਹਦੇ ਗੱਡੀ ਦੇ ਵਿੱਚ ਸਵਾਰ ਸੀਗਾ? ਕਲਿਆਣੀ ਦੇ। ਗੱਡੀ ਤੇ ਅੱਗ ਲੱਗਣ ਦਾ ਕਾਰਨ ਤਾਂ ਪਤਾ ਲੱਗਾ ਜੀ?
ਪ੍ਰੋਪਰ ਨਹੀਂ ਪਤਾ ਯਾਰ।
ਵੀਰ ਜੀ, ਸਾਨੂੰ ਕਾਲ ਆਈ ਸੀਗੀ ਅ, ਗੱਡੀ ਵਾਲਿਆਂ ਦੀ ਵੀ ਇਦਾਂ ਕਰਕੇ ਅੱਗ ਲੱਗ ਗਈ ਤੇ 2-4 ਮਿੰਟ ਦੇ ਵਿੱਚ ਗੱਡੀ ਆਪਣੀ ਪਹੁੰਚ ਗਈ ਸੀਗੀ ਤੇ ਗੱਡੀ ਪਹੁੰਚ ਕੇ ਆਪਾਂ ਗੱਡੀ ਤੇ ਜਿਹੜੀ ਅੱਗ ਲੱਗੀ ਹੋਈ ਸੀਗੀ ਫਾਇਰ ਬ੍ਰਿਗੇਡ ਦੇ ਨਾਲ ਉਹਨੂੰ ਕਾਬੂ ਪਾਇਆ, ਅੱਗ ਤੇ ਕਾਬੂ ਪਾਇਆ ਜੀ ਬਸ।
ਦੋ ਮਿੰਟ ਬੰਦ ਕਰ ਲਾ ਯਾਰ। ਗੱਡੀ ਦੇ ਕਾਰਨਾਂ ਦਾ ਪਤਾ ਲੱਗਾ ਗੱਡੀ ਅੱਗ ਦਾ।
ਨਹੀਂ ਵੀਰੇ, ਆਪਾਂ ਨੂੰ ਕੁਛ ਨਹੀਂ ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਕਿ ਜਿੰਨਾ ਮੰਨ ਲਓ ਸਾਡਾ ਫਰਜ਼ ਸੀਗਾ ਅੱਗ ਬੁਝਾਉਣ ਦਾ ਸੀ ਅੱਗ ਬੁਝਾ ਦਿੱਤੀ।
ਗੱਡੀ ਦੇ ਵਿੱਚ ਕੋਈ ਸੀਗਾ ਜਦੋਂ ਅੱਗ ਲੱਗੀ ਹੋਈ ਸੀ?
ਨਹੀਂ ਵੀਰੇ, ਕੋਈ ਨਹੀਂ ਸੀਗਾ।
ਗੱਡੀ ਖਾਲੀ ਸੀ, ਅੱਗ ਹੀ ਲੱਗੀ ਠੀਕ ਹੈ।
ਖਾਲੀ ਸੀ, ਹਾਂਜੀ। ਓਕੇ।
ਬਾਈ, ਇਹਦੇ ਫਾਦਰ ਸਾਹਿਬ ਅਹ, ਇਹਨਾਂ ਕੋਲ ਟਰੱਕ ਸੀਗਾ। ਬਾਈ ਇਹ ਬੰਦਾ ਇੰਨੇ ਸਟਰਗਲ ਕੀਤਾ ਬੰਦੇ ਨੇ ਨੇ ਮਤਲਬ ਤੁਸੀਂ ਸੋਚ ਤੁਸੀਂ ਸੋਚ ਨਹੀਂ ਸਕਦੇ ਬਾਈ।
ਠੀਕ ਹੈ ਜੀ। ਹੂੰ। ਨਹੀਂ, ਹੁਣ ਇਹ ਜਿੱਥੇ ਅੱਗ ਲੱਗੀ ਹੈ, ਇੱਥੇ ਕੌਣ ਰਹਿੰਦੇ ਨੇ ਫਾਦਰ ਰਹਿੰਦੇ ਨੇ?
ਬਾਈ ਇੱਥੇ ਜੱਸਾ ਜੱਸਾ ਰਹਿੰਦਾ ਇੱਥੇ ਹੁਣ।
ਅੱਛਾ, ਆਪ ਖਾੜੇ ਦੇ ਇੱਥੇ ਰਹਿੰਦੇ ਨੇ?
4-5 ਮਹੀਨੇ ਪਹਿਲਾਂ ਭੈਣ ਦਾ ਵਿਆਹ ਕੀਤਾ ਸੀ ਬਾਈ ਅਸੀਂ।
ਅੱਛਾ ਜੀ।
ਬਾਈ, ਇਹ ਬੰਦੇ ਨੇ ਡਾਊਨ ਟੂ ਅਰਥ ਨਹੀਂ ਕਹਿੰਦਾ ਬੰਦਾ ਜਿਹਦੇ ਕੋਲੇ ਰੋਟੀ ਵੀ ਨਹੀਂ ਹੁੰਦੀ, ਇਹ ਬੰਦੇ ਨੇ ਇੰਨੀ ਮਿਹਨਤ ਕੀਤੀ ਬਾਈ ਬੰਦੇ ਨੇ ਨੇ ਤੇ ਅੱਜ ਮੇਰੇ ਭਰਾ ਤੇ ਹਮਲਾ ਹੋਇਆ ਵਾ ਬਾਈ।
ਹਾਂ।
ਕੀ ਸ- ਸਰਕਾਰ ਕੀ ਆ ਜਾਂ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਵਾ? ਰੋਜ਼ ਹਮਲੇ ਹੋ ਰਿਹਾ ਬਾਈ।
ਨਹੀਂ, ਇਹ ਜਿਹੜੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਜਾਂ ਹਮਲਾ ਹੋਇਆ?
ਹਾਂ ਬਾਈ, ਆ ਦੇਖੋ ਤੇ ਉਹਦੇ ਸੱਟਾਂ ਵੀ ਮਾਰੀਆਂ ਬਾਈ, ਹਮਲਾ ਹੀ ਹੋਇਆ ਫਿਰ ਤਾਂ ਇਹ। ਜੇ ਅਚਾਨਕ ਅੱਗ ਲੱਗੀ, ਹਮਲਾ ਥੋੜਾ।
ਤੇ ਉਹ ਮੁੰਡਾ ਕਿੱਥੇ ਹੈ ਇਸ ਟਾਈਮ?
ਉਹਨੂੰ ਡੀਐਮਸੀ ਬਾਈ। ਹੁਣ ਮੈਂ ਆਹ ਦੇਖੋ ਖੂਨ ਮੇਰਾ, ਮੈਂ ਪਹਿਲਾਂ ਜਾਣ ਲੱਗਿਆ ਸੀ ਬਾਈ। ਇੰਨੀ ਨਲਾਇਕੀ ਆ ਸਾਡੀ ਐਂਬੂਲੈਂਸਾਂ ਦੀ, ਉਹਦੇ ਵਿੱਚ ਏਸੀ ਦਾ ਕੋਈ ਪ੍ਰਬੰਧ ਨਹੀਂਗਾ, ਪੈਸੇ ਬਹੁਤ ਲੈਂਦੇ ਆ। ਠੀਕ ਆ ਬਾਈ, ਮੈਂ ਅ, ਕਿਉਂਕਿ ਮੈਂ ਆਪ ਸ਼ੂਗਰ ਪੇਸ਼ੈਂਟ ਬਾਈ, ਮੈਂ ਆਪ ਉਤਰ ਕੇ ਬਾਹਰ ਆ ਗਿਆ ਬਾਈ।
ਜੱਗੀ ਵੀਰ ਅ, ਉਹ ਜਿਹੜਾ ਮੁੰਡਾ ਸੀ ਕੱਲਾ ਸੀਗਾ?
ਬਾਈ ਮੈਨੂੰ ਇਹ ਚੀਜ਼ ਦਾ ਪਤਾ, ਮੈਨੂੰ ਤਾਂ ਫੋਨ ਆਇਆ, ਮੈਂ ਨਾਲ ਹੀ ਡੀਐਮਸੀ ਪਹੁੰਚ ਗਿਆ, ਉਹ ਆਪਣੇ ਕਲਿਆਣੀ ਪਹੁੰਚ ਗਿਆ ਬਾਈ ਉੱਥੇ।
ਅੱਛਾ, ਹੁਣ ਕਿੱਥੇ ਉਹ
ਤੇ ਬਾਈ ਇੰਨਾ ਅੱਛਾ ਇਨਸਾਨ ਆ ਬਾਈ, ਆਪਾਂ ਕਹੇ ਵੀ ਰੱਬ ਰੂਪੀ ਇਨਸਾਨ ਆ ਬਾਈ, ਕਿਸੇ ਨੂੰ ਮਾੜਾ ਨਹੀਂ ਕਹਿੰਦਾ।
ਹੁਣ ਕਿੱਥੇ ਵੀਰ ਉਹ?
ਨਾ ਕੋਈ ਡਰਿੰਕ ਲੈਂਦਾ ਬਾਈ ਉਹ ਬੰਦਾ।
ਹੁਣ ਬ- ਬਾਈ ਕਿੱਥੇ ਆ ਉਹ?
ਬਾਈ ਅੱਜ ਉਹਨੂੰ ਰੈਫਰ ਕਰਤਾ ਹੁਣੀ ਉਹਨਾਂ ਨੂੰ।
ਵੀਰੇ
ਉਹ ਵਿਆਹਿਆ ਹੋਇਆ?
ਮੈਰਿਡ ਆ ਬਾਈ, ਦੋ ਬੱਚੇ, ਟਵਿੰਸ ਬੱਚੇ ਆ ਬਾਈ ਉਹਦੇ।
ਇਸ ਬੱਚੇ
ਜੱਗੀ ਜੀ ਉਹਦਾ ਪੂਰਾ ਨਾਮ ਕੀ ਹੈ ਮੁੰਡੇ ਦਾ?
ਜਸਕੀਰਤ ਬਾਈ।
ਤੇ ਉਹਦੇ ਡੈਡੀ ਦਾ ਨਾਮ?
ਨਹੀਂ ਬਾਈ, ਮੈਂ ਉਹਨਾਂ ਨੂੰ ਨਹੀਂ ਜਾਣਦਾ
ਅਹ ਪਿੱਛੇ
ਜੱਗੀ ਭਾਜੀ, ਅਹ, ਜੋ ਤੁਹਾਨੂੰ ਸ਼ੁਰੂਆਤ ਦੇ ਵਿੱਚ ਕੀ ਪਤਾ ਲੱਗਿਆ ਜਦੋਂ ਤੁਹਾਨੂੰ ਫੋਨ ਆਇਆ ਕਿ ਉੱਥੇ ਗਏ ਹੋ
ਬਾਈ ਮੈਨੂੰ ਫੋਨ ਆਇਆ ਮੇਰੇ ਭਾਣਜੇ ਦਾ, ਪਹਿਲਾਂ ਮੈਨੂੰ ਆਇਆ ਸਕਾਈ ਫੋਟੋਗ੍ਰਾਫੀ ਦਾ ਜਿਹੜੇ ਮੇਰੀ ਮਾਰਕੀਟ 'ਚ ਆ, ਕਿਉਂਕਿ ਜੱਸੇ ਦੀ ਪਹਿਲਾਂ ਦੁਕਾਨ ਮੇਰੇ ਨਾਲ ਹੀ ਦੁਕਾਨ ਸੀ ਬਾਈ।
ਅੱਛਾ ਜੀ। ਅੱਛਾ ਜੀ।
ਤੇ ਉਦੋਂ ਬਾਅਦ ਮੈਨੂੰ ਸਕਾਈ ਦਾ ਫੋਨ ਆਇਆ ਆਕਾਸ਼ ਦਾ, ਕਹਿੰਦਾ ਵੀਰੇ ਤੈਨੂੰ ਪਤਾ ਜੱਸੇ ਨਾਲ ਇਹ ਕੁਛ ਹੋ ਗਿਆ? ਮੈਂ ਕਿਹਾ ਨਹੀਂ ਪਤਾ। ਫਿਰ ਮੈਂ ਆਪਦੇ ਕਨਫਰਮ ਕਰਨ ਵਾਸਤੇ, ਮੈਂ ਕਿਹਾ ਡਰਾਮੇ ਨਾ ਕਰ ਦੇਣਾ ਮੈਨੂੰ ਸੱਦਣ ਵਾਸਤੇ, ਮੈਂ ਆਪਦੇ ਭਾਣਜੇ ਨੂੰ ਫੋਨ ਲਾਇਆ ਅ, ਆਪਣੇ।
ਅਹ ਜੱਗੀ ਬਾਈ, ਤੁਹਾਨੂੰ ਕੀ ਲੱਗਦਾ ਹੈ, ਕੀ ਹੈ ਮਸਲਾ ਸਾਰਾ ਇਹ ਕਿੱਦਾਂ?
ਬਾਈ ਐਕਚੁਅਲੀ ਇਹ ਤਰੱਕੀ ਕਰ ਰਿਹਾ ਸੀਗਾ।
ਹਾਂ। ਕੀ ਕੰਮ ਕਰਦਾ ਸੀ, ਬਿਜ਼ਨਸ ਕੀ ਕਰਦਾ ਸੀ?
ਜਿਵੇਂ ਕਹਿੰਦੇ ਨਾ ਆਪਾਂ ਸ਼ੇਅਰ ਮਾਰਕੀਟ ਦਾ ਕੰਮ ਸੀ ਬਾਈ ਇਹਦਾ।
ਸ਼ੇਅਰ ਮਾਰਕੀਟ ਦਾ ਕੰਮ ਸੀ।
ਹਨਾ। ਤੇ ਮੈਨੂੰ ਬਾਈ ਇਹ ਵੀ ਕੋਈ ਇਹਨੂੰ ਥ੍ਰੈਟ ਆਈ ਹੋਣੀ ਹੈ ਕੋਈ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਕੀ ਹੈ ਮਸਲਾ? ਥ੍ਰੈਟ ਆਈ ਹੋਣੀ ਹੈ।
ਰਾਈਟ ਆ ਬਾਈ, ਬਿਲਕੁਲ ਆਪ ਝੂਠ ਨਹੀਂ ਬੋਲੂਗਾ। ਪਹਿਲਾਂ ਵੀ ਇਹ ਥ੍ਰੈਟ ਆਈ ਸੀ ਇਹਨੂੰ।
ਆਈ ਸੀ।
ਇਹਨੇ ਆਪਦੇ ਵਾਸਤੇ ਇਹਨੂੰ ਗਨਮੈਨ ਵੀ ਮਿਲੇ ਸੀ ਬਾਈ ਇੱਕ ਵਾਰ।
ਠੀਕ ਆ।
ਇਹਨੂੰ ਰੀਅਲਟੀ ਇਹਨੂੰ ਥ੍ਰੈਟ ਆਈ ਆ, ਪਰ ਇਹ ਇੰਨਾ ਸਾਊ ਸੀ, ਇਹ ਡ- ਇਹ ਇਹ ਦਿਮਾਗ 'ਚ ਨਹੀਂ ਸੀ ਵੀ ਯਾਰ ਮੈਂ ਕਿਸੇ ਦਾ ਮਾੜਾ ਕੀ ਕਰਦਾ ਬਾਈ। ਇੰਨਾ ਸਾਊ ਇਨਸਾਨ ਆ ਬੰਦਾ ਇਹ, ਮਤਲਬ ਮੈਂ ਕਹਾਂ ਵੀ ਰੱਬ ਦੇਖੇ, ਮੈਂ ਨਹੀਂ ਰੱਬ ਦੇਖਿਆ, ਇਹ ਬੰਦਾ ਇੰਨਾ ਰੱਬ ਆ।
ਨਹੀਂ, ਫਿਰ ਉਹ ਗਨਮੈਨ ਵਾਪਸ ਹੋ ਗਏ ਸੀਗੇ?
ਉਹ ਬਾਈ ਪਤਾ ਨਹੀਂ, ਇਹ ਜੱਸੇ ਨੂੰ ਪਤਾ ਹੋਣਾ ਚਾਹੀਦਾ, ਮੈਨੂੰ ਇਹ ਚੀਜ਼ ਬਾਰੇ ਪਤਾ ਨਹੀਂ।
ਭਾਜੀ ਜਿਵੇਂ ਤੁਸੀਂ ਕਿਹਾ ਕਿ ਕੋਈ ਹਮਲਾ, ਜਿਵੇਂ ਕਹਿੰਦੇ ਸ਼ੁਰੂਆਤ 'ਚ ਤੁਸੀਂ ਬੋਲੇ ਕਿ ਹਮਲਾ ਹੋਇਆ ਮੁੰਡੇ ਤੇ ਇਹ ਇਹਦੇ ਹਾਂਜੀ
ਨਹੀਂ ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ ਇਹ ਹਮਲਾ ਹੋ ਸਕਦਾ ਵਾ
ਲੱਗਦਾ ਤੁਹਾਨੂੰ ਲੱਗ ਲੱਗਦਾ ਤੁਹਾਨੂੰ।
ਹੋ ਸਕਦਾ।
ਕਿਉਂਕਿ ਇਹ ਦੁਸ਼ਮਣੀ ਤਾਂ ਬਈ ਹੈ ਹੀ ਨਹੀਂ ਕਿਸੇ ਨਾਲ ਦੀ।
ਅੱਛਾ ਜੀ।
ਬਾਈ ਇਹਦੀ ਦੁਸ਼ਮਣੀ ਕਿਸੇ ਨਾਲ ਨਹੀਂ ਇਹ ਬਹੁਤ ਪਿਆਰ
ਨਹੀਂ ਹੁਣ ਜਦੋਂ ਉਹ ਹਸਪੀਟਲ ਭੇਜਿਆ, ਬੋਲਦਾ ਨਹੀਂ ਸੀਗਾ?
ਬੋਲ ਰਿਹਾ ਬਾਈ ਬੋਲ ਰਿਹਾ।
ਨਹੀਂ, ਉਦੋਂ ਪੁੱਛਿਆ ਨਹੀਂ ਵੀ ਕੀ ਹੋਇਆ?
ਨਹੀਂ ਬਸ ਨਹੀਂ ਆਏ ਨਹੀਂ ਬੋਲ ਰਿਹਾ ਸੀਗਾ ਮੈਂ ਜੱਸੇ ਠੀਕ ਆ ਪੁੱਤ ਮੈਂ ਹੀ ਕਿਹਾ ਮੇਰਾ ਛੋਟਾ ਭਰਾ ਬਾਈ ਉਹ ਪਰ ਉਹ ਅ, ਜੇ ਆਪਾਂ ਕਹੀਏ ਵੀ ਨਾ ਆਪ ਨਾਰਮਲ ਜਿਵੇਂ ਉਹ ਬੋ- ਬੋਲ ਹੀ ਨਹੀਂ ਸਕਦਾ
ਹਾਂ। ਹੂੰ। ਠੀਕ ਹੈ ਜੀ।
ਕਿੰਨੇ ਕਿੰਨੇ ਪਰਸੈਂਟ ਹੋ ਗਿਆ ਚੁੱਕਿਆ ਉਹ ਜੀ ਉਹ ਲੱਗਦਾ ਤੁਹਾਨੂੰ ਇਸ ਟਾਈਮ?
ਬਈ ਸਿਰ 'ਚ ਸੱਟ ਬਹੁਤ ਸੀਗੀ।
ਸੱਟਾਂ ਵੱਜੀਆਂ ਹੋਈਆਂ ਪਹਿਲਾਂ?
ਜੇ ਆ ਕਲਿਆਣੀ ਸਾਹਿਬ ਨੇ ਭੇਜਿਆ, ਆਕਸੀਜਨ ਦੀ ਕਮੀ ਵੀ ਸੀਗੀ।
ਮਤਲਬ ਸੱਟਾਂ ਵੱਜੀਆਂ ਹੋਈਆਂ ਪਹਿਲਾਂ?
ਸੱਟਾਂ ਬਹੁਤ ਜ਼ਿਆਦਾ ਵੱਜੀਆਂ, ਸਿਰ 'ਚ ਵੀ ਵੱਜੀ ਆ ਉਹਦੀ। ਆ ਦੇਖੋ, ਆ ਦੇਖੋ ਖੂਨ ਆ ਮੇਰੇ ਆ ਦੇਖੋ ਨਹੀਂ, ਅਸੀਂ ਨਹੀਂ ਸੀਗੇ, ਮੈਂ ਇੱਥੇ ਨਹੀਂ ਸੀਗਾ ਬਾਈ।
ਤੇ ਉਸ ਤੋਂ ਬਾਅਦ ਅੱਗ ਅੱਗ ਕਿਵੇਂ ਲੱਗ ਗਈ? ਅੱਛਾ।
ਮੈਂ ਤਾਂ ਮੈਨੂੰ ਹਸਪੀਟਲ ਦਾ ਫੋਨ ਆਇਆ ਮੈਂ ਉੱਥੇ ਪਹੁੰਚ ਗਿਆ ਸੀਗਾ।
ਠੀਕ ਹੈ ਵੀਰੇ ਠੀਕ ਹੈ।